ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਢੀਂਡਸਾ ਨੇ। ਢੀਂਡਸਾ ਸਾਹਿਬ, ਲਗਾਤਾਰ ਅਕਾਲੀ ਦਲ ਦੇ ਵਿੱਚ ਰਹਿੰਦੇ ਹੋਏ ਵੀ ਆਵਾਜ਼ ਬੁਲੰਦ ਕਰਦੇ ਰਹੇ ਹੋ, ਬਾਹਰ ਆਣ ਕੇ ਸੁਧਾਰ ਲਹਿਰ ਚਲਾਈ ਤਾਂ ਤਾਂ ਵੀ ਇਹੀ ਆਵਾਜ਼ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਹੋਣਾ ਚਾਹੀਦਾ ਹੈ, ਤੇ ਆਖਰ ਉਹ ਵੱਡੀ ਖਬਰ ਆ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ। ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈਗਾ ਜੀ?
ਦੇਖੋ, ਬਹੁਤ ਅਸੀਂ ਤਾਂ ਇਸ ਦਾ ਗੱਲ ਦਾ ਸਵਾਗਤ ਕਰਦੇ ਹਾਂ, ਪਰ ਹਜੇ ਪੂਰੀ ਡਿਟੇਲ ਸਾਹਮਣੇ ਨਹੀਂ ਆਈ।
ਜੀ।
ਹਜੇ ਤਾਂ ਇਨੀਸ਼ੀਅਲੀ ਤੁਹਾਡੀ ਜਿਹੜੀ ਇੰਨਾ ਹੀ ਆਇਆ ਵੀ ਅਸਤੀਫਾ ਦਿੱਤਾ, ਅਸਤੀਫੇ ਦਾ ਅਸੀਂ ਸਵਾਗਤ ਕਰਦੇ ਹਾਂ, ਪਰ ਬਾਕੀ ਹਜੇ ਪੂਰੀ ਡਿਟੇਲ ਉਹਨਾਂ ਵੱਲੋਂ ਦੇਣਗੇ ਵੀ ਕਿਸ ਗਰਾਊਂਡ ਤੇ ਕੀ ਦਿੱਤਾ ਅਸਤੀਫਾ।
ਇਹਦੇ ਵਿੱਚ ਢੀਂਡਸਾ ਸਾਹਿਬ ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਅਸਤੀਫਾ ਦੇ ਦਿੱਤਾ ਹੈ, ਅਠਾਰਾਂ ਤਰੀਕ ਨੂੰ ਇੱਕ ਮੀਟਿੰਗ ਬੁਲਾ ਲਈ ਹੈ ਭੂੰਦੜ ਸਾਹਿਬ ਦੇ ਵੱਲੋਂ ਤੇ ਉਹਦੇ ਵਿੱਚ ਵੀ ਵਿਚਾਰ ਚਰਚਾਵਾਂ ਹੋਣਗੀਆਂ, ਪਰ ਇਨੀਸ਼ੀਅਲੀ ਤੌਰ ਤੇ ਕਿਉਂਕਿ ਇਹ ਵੱਡੀ ਫਾਈਟ ਇਹੀ ਰਹੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਜ਼ਿੰਮੇਵਾਰੀ ਛੱਡਣੀ ਚਾਹੀਦੀ ਹੈ, ਹੋਰ ਕਿਸੇ ਨੂੰ ਜ਼ਿੰਮੇਵਾਰੀ ਦੇਣੀ ਚਾਹੀਦੀ, ਤੁਹਾਡੇ ਵੀ ਇਹੀ ਫਾਈਟ ਰਹੀ ਹੈ। ਤੁਹਾਨੂੰ ਲੱਗਦਾ ਕਿ ਇਹਦੇ ਨਾਲ ਦੁਬਾਰਾ ਅਕਾਲੀ ਦਲ ਦਾ ਰਿਵਾਈਵਲ ਹੋ ਸਕਦਾ ਉਸ ਤਰੀਕੇ ਨਾਲ?
ਬਿਲਕੁਲ, ਦੇਖੋ ਜੇ ਉਹ ਦੇਖੋ ਹਜੇ ਤਾਂ ਉਹਨਾਂ ਦੀ ਕੋਈ ਕਿਸੇ ਉਹਨਾਂ ਪੱਖੋਂ ਕੋਈ ਨਹੀਂ ਆਈ ਹਜੇ ਵੀ ਕੀ ਕਿਸ ਕਰਕੇ ਅਸਤੀਫਾ ਦਿੱਤਾ ਉਹਨਾਂ ਨੇ, ਵੀ ਕੀ ਉਹ ਸਿਰਫ ਕੁਝ ਦਿਨਾਂ ਲਈ ਅਸਤੀਫਾ ਦਿੱਤਾ, ਕਿੰਨੇ ਚਿਰ ਲਈ ਅਸਤੀਫਾ ਦਿੱਤਾ, ਕਿ ਨਵੇਂ ਸਿਰਿਓਂ ਵੋਟ ਚੋਣਾਂ ਕਰਾਉ ਲਈ ਅਸਤੀਫਾ ਦਿੱਤਾ, ਹਜੇ ਕਲੈਰਿਟੀ ਨਹੀਂ ਹੈ।
ਜੀ।
ਅਸੀਂ ਵੈਸੇ ਤਾਂ ਉਹ ਅਦਰਵਾਈਜ਼ ਅਸੀਂ ਸਵਾਗਤ ਕਰਦੇ ਹਾਂ ਉਸ ਚੀਜ਼ ਦਾ, ਤੇ ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਵੀ ਅਸਤੀਫਾ ਦੇ ਕੇ ਕਿਸੇ ਨੂੰ ਜ਼ਿੰਮੇਵਾਰੀ ਹੋਰ ਕਿਸੇ ਸੀਨੀਅਰ ਲੀਡਰ ਨੂੰ, ਕਿਸੇ ਧਾਰਮਿਕ ਸ਼ਖਸੀਅਤ ਨੂੰ, ਕਿਸੇ ਨੂੰ ਸੰਭਾਲ ਦੇਣ ਤਾਂ ਅਕਾਲੀ ਦਲ ਮਜ਼ਬੂਤ ਹੋ ਸਕਦਾ।
ਹੂੰ ਹੂੰ
ਅਸੀਂ ਤਾਂ ਅੱਜ ਵੀ ਉਸ ਗੱਲ ਤੇ ਖੜੇ ਹਾਂ ਤੇ ਸਾਡਾ ਨਿਸ਼ਾਨਾ ਵੀ ਇਹੀ ਸੀ ਵੀ ਅਕਾਲੀ ਦਲ ਤਕੜਾ ਹੋਵੇ, ਮਜ਼ਬੂਤ ਹੋਵੇ।
ਜੀ। ਹੂੰ ਤੇ ਇਹ ਜੇ ਅਸਤੀਫਾ ਤੁਹਾਡੇ ਹਿਸਾਬ ਨਾਲ ਜੇ ਇਸ ਤਰੀਕੇ ਨਾਲ ਹਲੇ ਇਨੀਸ਼ੀਅਲੀ ਜਾਣਕਾਰੀ ਤੁਸੀਂ ਦੱਸ ਰਹੇ ਹੋ, ਜਿਵੇਂ ਅਸੀਂ ਵੀ ਦੇਖ ਰਹੇ ਹਾਂ ਕਿ ਇਨੀਸ਼ੀਅਲੀ ਜਾਣਕਾਰੀ ਹੈਗੀ, ਇਸ ਤੋਂ ਬਾਅਦ ਜੇ ਇਹ ਸਾਰੀ ਗੱਲ ਸਾਫ਼ ਹੋ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਜਿਹੜੇ ਅਕਾਲੀ ਆਗੂ ਸੁਧਾਰ ਲਹਿਰ ਦੇ ਨਾਮ ਤੋਂ ਅਲੱਗ ਹੋ ਕੇ ਚੱਲ ਰਹੇ ਨੇ ਉਹ ਵੀ ਦੁਬਾਰਾ ਇੱਕ ਛੱਤ ਦੇ ਥੱਲੇ ਆ ਜਾਣ?
ਬਿਲਕੁਲ ਹੋ ਸਕਦਾ ਜੀ, ਕਿਉਂ ਨਹੀਂ ਹੋ ਸਕਦਾ।
ਜੀ। ਤਾਂ ਢੀਂਡਸਾ ਸਾਹਿਬ, ਇਹ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ, ਕਿਉਂਕਿ ਅਕਸਰ ਇਹ ਜ਼ਿਕਰ ਕਰਦੇ ਰਹੇ ਨੇ ਕਿ ਮੇਰੇ ਤੋਂ ਇਲਾਵਾ ਕੋਈ ਪਾਰਟੀ ਚਲਾ ਨਹੀਂ ਸਕਦਾ ਕਿਉਂਕਿ ਫਾਈਨਾਂਸਸ ਦੀ ਜ਼ਰੂਰਤ ਹੈ, ਲੰਮਾ ਸਮਾਂ ਹੋ ਗਿਆ ਪਾਰਟੀ ਸੱਤਾ ਤੋਂ ਬਾਹਰ ਹੈਗੀ ਹੈ, ਤਾਂ ਇੱਦਾਂ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ, ਤਾਂ ਉਸ ਤੋਂ ਬਾਅਦ ਕੀ ਤੁਹਾਨੂੰ ਲੱਗਦਾ ਕਿ ਇੱਦਾਂ ਦੇ ਹਾਲਾਤ ਹੈਗੇ ਨੇ ਕਿ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਨਾਲ ਆਪਣੇ ਵੱਲੋਂ ਅਕਸਰ ਜ਼ਿਕਰ ਕਰਦੇ ਰਹੇ ਨੇ?
ਦੇਖੋ, ਗੱਲ ਇਹ ਹੈ, ਇਹ ਇੱਕ ਵਿਅਕਤੀ ਦੀ ਵੱਲੋਂ ਪਾਰਟੀ ਚਲਾਉਣੀ ਤੇ ਇੱਕ ਪੂਰੀ ਸਮੁੱਚੀ ਕੌਮ ਵੱਲੋਂ ਪਾਰਟੀ ਚਲਾਉਣੀ ਬਹੁਤ ਵੱਡਾ ਫਰਕ ਹੈ।
ਜੀ ਹੂੰ
ਇਹ ਤਾਂ ਇੱਕ ਕੌਮ ਦੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ। ਕੀ ਤੁਸੀਂ ਸਮਝਦੇ ਹੋ ਵੀ ਸਿੱਖ ਕੌਮ ਇੱਕ ਪਾਰਟੀ ਨਹੀਂ ਚਲਾ ਸਕਦੀ?
ਜੀ।
ਹੁਣ ਤੱਕ ਆਮ ਲੋਕਾਂ ਨੇ ਹੀ, ਲੋਕਾਂ ਦਾ ਜਿਹੜਾ ਹੈ ਨੇ ਹੀ ਇਹ ਪਾਰਟੀ ਚਲਾਈ ਹੈ ਤੇ ਇਹ ਤਾਂ ਲੋਕਾਂ ਦੇ ਸਾਥ ਨਾਲ ਪਾਰਟੀ ਚੱਲਦੀ ਹੁੰਦੀ ਹੈ। ਹਰ ਤਰ੍ਹਾਂ ਦਾ ਸਹਿਯੋਗ, ਚਾਹੇ ਆਰਥਿਕ ਹੈ, ਚਾਹੇ ਪੋਲੀਟੀਕਲ ਹੈ, ਚਾਹੇ ਵੋਟਾਂ ਦੇ ਰੂਪ 'ਚ ਹੈ, ਉਹ ਲੋਕਾਂ ਦੇ ਸਹਿਯੋਗ ਨਾਲ ਹੀ ਪਾਰਟੀਆਂ ਚੱਲਦੀਆਂ ਨੇ। ਜੇ ਕੋਈ ਬੰਦਾ ਕਹੇ ਵੀ ਮੈਂ ਆਪ ਚਲਾ ਲੂੰਗਾ, ਉਹ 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 ਤੁਸੀਂ ਦੇਖ ਹੀ ਲਿਆ ਵੀ ਪਿਛਲੇ ਸਮੇਂ ਤੋਂ ਕੀ ਹਾਲ ਹੋ ਰਿਹਾ ਹੈਗਾ। ਇਕੱਲੇ ਪੈਸੇ ਨਾਲ ਪਾਰਟੀ ਨਹੀਂ ਚੱਲਦੀ ਹੁੰਦੀ।
ਇਹ ਸਭ ਇੱਕ ਬੜੀ ਅਹਿਮ ਚੀਜ਼ ਹੈ, ਕਿਉਂਕਿ ਬੜੇ ਲੰਮੇ ਵਕਫੇ ਬਾਅਦ ਬਾਦਲ ਪਰਿਵਾਰ ਪ੍ਰਧਾਨਗੀ ਤੋਂ ਲਾਂਭੇ ਹੋਵੇਗਾ, ਤਾਂ ਲੱਗਦਾ ਕਿ ਉਸ ਤਰੀਕੇ ਨਾਲ ਜਿਹੜਾ ਇੱਕ ਵੱਡਾ ਦਾਗ ਜਿਹੜਾ ਪਰਿਵਾਰ ਇੱਕ ਬਾਦਲ ਪਰਿਵਾਰ ਦੇ ਕਰਕੇ ਲੱਗਦਾ ਰਿਹਾ, ਤਾਂ ਉਹ ਹੁਣ ਹਟੇਗਾ ਤੇ ਉਹਦੇ ਨਾਲ ਫਿਰ ਸ਼ਾਇਦ ਤੁਸੀਂ ਜਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਅਕਾਲੀ ਦਲ ਦਾ ਰਿਵਾਈਵਲ ਸੰਭਵ ਹੈਗਾ।
ਦੇਖੋ, ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ।
ਜੀ।
ਲੋਕਾਂ ਦੇ Punjab ਦੇ ਦਿਲਾਂ ਦੇ ਵਿੱਚ ਅਕਾਲੀ ਦਲ ਦਾ ਥਾਂ ਹੈ ਪਰ ਲੀਡਰਸ਼ਿਪ ਤੋਂ ਕਿਤੇ ਨਾ ਕਿਤੇ ਲੋਕ ਨਾਰਾਜ਼ ਸੀ।
ਜੀ,
ਅਸੀਂ ਉਹੀ ਗੱਲ ਕਹਿ ਰਹੇ ਸੀਗੇ ਵੀ ਕਿਤੇ ਨਾ ਕਿਤੇ ਜੇ ਲੋਕਾਂ ਨੂੰ ਜਿਹੜਾ ਇਹ ਗੁੱਸੇ ਨੂੰ ਠੰਡਾ ਕਰਨਾ ਤਾਂ ਪਿੱਛੇ ਹਟਣਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ, ਤੇ ਅਕਾਲੀ ਦਲ ਹੌਲੀ ਹੌਲੀ ਫਿਰ ਦੁਬਾਰਾ ਰਿਵਾਈਵ ਹੋ ਜਾਏਗਾ।
ਕਿਉਂਕਿ ਅਸੀਂ ਜਦੋਂ
ਸੋ ਉਹ ਇਹਨਾਂ ਦੇ ਅਸਤੀਫੇ ਨਾਲ ਕਿਤੇ ਨਾ ਕਿਤੇ ਤਾਂ ਕੋਈ ਆਸ ਬੱਝੀ ਹੈ ਹੁਣ।
ਅਕਾਲੀ ਦਲ ਦੇ ਜਦੋਂ ਬਾਕੀ ਆਗੂਆਂ ਨਾਲ ਗੱਲ ਕਰਦੇ, ਕਹਿੰਦੇ ਕਿ ਜਿਹੜਾ ਸਾਡਾ ਵਿਰੋਧ ਕਰ ਰਹੇ ਨੇ ਜਾਂ ਅਕਾਲੀ ਦਲ ਦਾ ਬਾਦਲ ਪਰਿਵਾਰ ਦਾ ਵਿਰੋਧ ਕਰ ਰਹੇ ਨੇ, ਕਹਿੰਦੇ ਉਹਨਾਂ ਦੇ ਨਾਲ ਹੀ ਤਾਂ ਬਹਿੰਦੇ ਹੁੰਦੇ ਸੀ ਇਹ ਵਿਅਕਤੀ, ਇਹ ਸਾਰੇ ਉਹੀ ਤਾਂ ਫੈਸਲੇ ਕਰਾਉਂਦੇ ਹੁੰਦੇ ਸੀ, ਉਹ ਅਕਸਰ ਇਹ ਜ਼ਿਕਰ ਕਰਦੇ।
ਦੇਖੋ ਮੈਂ ਦੇਖੋ ਇਹ ਜਿਹੜੇ ਫੈਸਲੇ ਜਿਨ੍ਹਾਂ ਕਰਕੇ ਇਹ ਸਾਰੀਆਂ ਗੱਲਾਂ ਹੋਈਆਂ, ਉਹ ਫੈਸਲਿਆਂ 'ਚ ਸਾਡਾ ਰੋਲ ਜਿੰਨਾ ਰੋਲ ਹੈ ਉਹ ਦੱਸਣ।
ਜੀ ਹੂੰ
ਜੇ ਸਾਡਾ ਰੋਲ ਹੈ, ਅਸੀਂ ਅਸੀਂ ਤਾਂ ਸੁਖਬੀਰ ਸਿੰਘ ਬਾਦਲ ਜੀ ਤੋਂ ਮੂਹਰੇ ਹੋ ਕੇ ਆਪਦੀ ਗਲਤੀ ਮੰਨਣ, ਸਜ਼ਾ ਲਾਉਣ ਨੂੰ ਤਿਆਰ ਹਾਂ।
ਜੀ।
ਪਰ ਇਹ ਹੈ ਵੀ ਸਾਡਾ ਜੇ ਰੋਲ ਹੋਵੇ ਉਸ ਚੀਜ਼ 'ਚ, ਉਹ ਉਹ ਨਹੀਂ ਹੈ ਨਾ। ਜਿਹੜੇ ਕੋਈ ਡੇਰਾ ਮੁਖੀ ਦੀ ਮਾਫੀ ਹੋਈ ਜਾਂ ਗੋਲੀ ਚਲਾਉਣ ਦਾ ਜਿਹੜਾ ਫੈਸਲਾ ਹੋਇਆ ਜਾਂ ਜੇ ਦੋਸ਼ੀ ਨਹੀਂ ਫੜੇ ਗਏ, ਉਹ ਤਾਂ ਐਡਮਿਨਿਸਟ੍ਰੇਟਿਵ ਇਸ਼ੂ ਸੀਗੇ।
ਢੀਂਡਸਾ ਸਾਹਿਬ ਇੱਕ
ਉਹ 'ਚ ਸਾਡੇ ਤਾਂ ਨਾ ਕੋਈ ਕਦੇ ਕਿਸੇ ਨੇ ਸਲਾਹ ਲਈ, ਨਾ ਕਿਸੇ ਦਾ ਕੋਈ ਜਿਹੜਾ ਇਹ ਰੋਲ ਸੀਗਾ ਇਸ ਚੀਜ਼ 'ਚ।
ਢੀਂਡਸਾ ਸਾਹਿਬ ਇੱਕ ਗੱਲ ਦੀ ਕਲੈਰਿਟੀ ਦਿਓ ਹੁਣ, ਆਖਰੀ ਸਵਾਲ ਹੈ ਤੁਹਾਨੂੰ, ਬਾਦਲ ਪਰਿਵਾਰ ਦੀ ਫਿਰ ਭੂਮਿਕਾ ਕੀ ਰਹਿ ਜਾਊਗੀ ਅਕਾਲੀ ਦਲ ਦੇ ਵਿੱਚ? ਜੇ ਇੱਕ ਹਿਸਾਬ ਨਾਲ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਗਏ ਨੇ ਤੇ ਇਸ ਲਾਂਭੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਬਾਦਲ ਪਰਿਵਾਰ ਦੀ ਕੀ ਭੂਮਿਕਾ ਰਹੂਗੀ?
ਦੇਖੋ, ਮੈਂ ਤਾਂ ਕੋਈ ਇਹ ਨਹੀਂ ਕੋਈ ਕਿਸੇ ਇਸ ਗੱਲ ਤੇ ਕੋਈ ਬਾਹਲੀ ਕੋਈ ਸਿਆਸਤ ਵਾਲੀ ਗੱਲ ਨਹੀਂ ਮੈਂ ਕਰਨਾ ਚਾਹੁੰਦਾ। ਮੈਂ ਤਾਂ ਇਹ ਗੱਲ ਕਹਿਣਾ ਵੀ ਜੇ ਸੱਚੇ ਮਨੋਂ ਉਹ ਲੋਕਾਂ ਤੋਂ ਤੇ ਗੁਰੂ ਤੋਂ ਭੁੱਲ ਬਖਸ਼ਾ ਲੈਣ ਤਾਂ ਬਾਦਲ ਪਰਿਵਾਰ ਦੀ ਜਿਹੜੀ ਹੈ ਦੁਬਾਰੇ ਖੜਾ ਹੋ ਸਕਦਾ।
ਜੀ ਜੀ।
ਪਰ ਗੱਲ ਹੈ ਵੀ ਜਦ ਤੁਸੀਂ ਜਦ ਬੰਦਾ ਚਲਾਕੀਆਂ ਕਰਦਾ ਜਾਂ ਬੰਦਾ ਇਹ ਸੋਚੇ ਵੀ ਯਾਰ ਨਹੀਂ ਮੈਂ ਤਾਂ ਆਪਦੀ ਗਲਤੀ ਵੀ ਨਹੀਂ ਮੰਨਣ ਨੂੰ ਤਿਆਰ, ਤੇ ਨਾਲੇ ਜਿਹੜੇ ਵੀ ਕੋਈ ਫੈਸਲੇ ਨੇ ਉਹ ਚੁਸਤ ਚਲਾਕੀ ਨਾਲ ਕਰੇ ਜਾਂਦੇ ਨੇ, ਫਿਰ ਉਹ ਗੱਲਾਂ ਜਿਹੜੀਆਂ ਕਦੇ ਪੂਰ ਨਹੀਂ ਚੜ੍ਹਦੀਆਂ।
ਜੀ।
ਇਹ ਇਹੀ ਇਹੀ ਕਾਰਨ ਕਰਕੇ ਜਿਹੜਾ ਲੰਬੇ ਸਮੇਂ ਤੋਂ ਅਕਾਲੀ ਦਲ ਦੀ ਕਮਜ਼ੋਰੀ ਜਿਹੜੀ ਹੈ ਬਣ ਰਹੀ।
ਬਹੁਤ ਸ਼ੁਕਰੀਆ ਢੀਂਡਸਾ ਸਾਹਿਬ, ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।